ਜੋ ਹਲਕਾ ਗੁਰਦਾਸਪੁਰ ਵਿਧਾਨ ਸਭਾ ਦੀ ਮੀਟਿੰਗ ਸੱਦੀ ਗਈ ਹੈ ਵਰਕਰਾਂ ਦੀ, ਜੋ ਦੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਫਿਰ ਇੱਕ ਤਰੀਕ ਤੋਂ ਜਿਹੜੇ ਇਹਦੇ ਕਾਗਜ਼ ਜਿਹੜੇ ਆ ਉਹ ਦਾਖਲ ਹੋਣੇ ਨੇ। ਤੇ ਸਾਡੀ ਬਲਾਕ ਸੰਮਤੀ ਦੇ ਇੱਕੀ ਜ਼ੋਨ ਨੇ ਗੁਰਦਾਸਪੁਰ ਦੇ, ਤੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਵੀ ਦੂਜੇ ਹਲਕਿਆਂ ਦੇ ਨਾਲ ਸਾਂਝੇ ਚੋਣ ਨੇ ਬਣੇ ਨੇ ਜੇ ਜ਼ੋਨ, ਉਹਦੇ ਮਸਲੇ ਤੇ ਵਰਕਰਾਂ ਨਾਲ ਸਲਾਹ ਮਸ਼ਵਰਾ ਕਰਕੇ ਤੇ ਉਹ ਜਿਹੜੇ ਕੈਂਡੀਡੇਟ ਅਸੀਂ ਐਲਾਨਣੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਹੁਕਮ ਆ ਕਿ ਤੱਕੜੀ ਨਿਸ਼ਾਨ ਤੇ ਜਿਹੜਾ ਇਹ ਚੋਣ ਲੜਨੀ ਹੈ। ਤੇ ਉਹਦੇ ਮਸਲੇ ਦੇ ਉੱਤੇ ਇਹ ਅਸੀਂ ਅੱਜ ਜਿਹੜੀ ਹੈ ਇਹ ਸਾਰੀ ਹਲਕੇ ਦੀ ਜਿਹੜੀ ਮੀਟਿੰਗ ਸੱਦੀ ਗਈ।
ਤੇ ਕਦੋਂ ਤੱਕ ਉਮੀਦਵਾਰ ਐਲਾਨ ਕੀਤੇ ਜਾਣਗੇ?
ਇਹ ਅਵਲ ਤੇ ਅੱਜ ਹੀ ਸ਼ਾਮ ਤੱਕ, ਨਹੀਂ ਤੇ ਕੱਲ੍ਹ ਸ਼ਾਮ ਤੱਕ, ਕਿਉਂਕਿ ਕਾਗਜ਼ ਭਰਨੇ ਸ਼ੁਰੂ ਕਰ ਦੇਣੇ ਨੇ। ਤੇ ਇਹ ਨਾਲ ਨਾਲ ਹੀ ਅਸੀਂ ਜ਼ੋਨ ਜਿਹੜੇ ਆ ਉਹ ਪੜ੍ਹ ਕੇ ਅੱਜ ਦੱਸ ਦੇਣੇ ਨੇ, ਇੱਥੇ ਮੌਕੇ ਤੇ ਬੰਦਿਆਂ ਫੈਸਲੇ ਕਰ ਦੇਣੇ ਨੇ ਤੇ ਚੋਣ ਨਿਸ਼ਾਨ ਪ੍ਰਧਾਨ ਜੀ ਕੋਲ ਲਿਆ ਕੇ ਉਹ ਨਾਲ ਲਾ ਕੇ ਅਸੀਂ ਤੇ ਕਾਗਜ਼ ਭਰਨੇ ਸ਼ੁਰੂ ਕਰ ਦੇਣੇ। ਦੇਖੋ, ਧਾਰਨਾ ਤੇ ਜਿਹੜੀ ਆ ਉਹ ਬਣੀ ਹੁੰਦੀ ਆ, ਪਰ ਕਾਗਜ਼ ਕਟਾਉਣ ਤੋਂ ਸਿਵਾ ਜਿਹੜੀ ਆ ਸਰਕਾਰ ਨਾ ਕਾਂਗਰਸ ਨੇ ਕੋਈ ਗੱਲ ਕੀਤੀ ਤੇ ਇਹ ਜੇ ਨਾ ਕਟਾਉਣਗੇ ਤੇ ਚੰਗੀ ਗੱਲ ਆ, ਅਫਸਰਾਂ ਨੂੰ ਫਿਰ ਹਾਈ ਕੋਰਟ ਜਾਣਾ ਪਏਗਾ। ਕਾਂਗਰਸ ਵੇਲੇ ਚੋਣਾਂ ਹੋਈਆਂ ਜਦੋਂ ਆਈਆਂ ਨੇ ਤੇ ਉਹ ਸਾਰੇ ਹੀ ਸਾਡੇ ਕਾਗਜ਼ ਕਟਾਤੇ ਤੇ ਬਹੁਤ ਸਾਰੇ ਮੋਹਤਬਰ ਬੰਦਿਆਂ ਤੇ ਪਰਚੇ ਵੀ ਹੋ ਗਏ। ਤੇ ਜਦੋਂ ਕੋਈ ਕੈਂਡੀਡੇਟ ਜਿੱਤਦਾ ਤੇ ਉਹਦੇ ਕਾਗਜ਼ ਕਟਾਉਣ ਦੀ ਲੋੜ ਪੈਂਦੀ ਆ। ਹੁਣ ਮੇਰੇ ਵੱਲੋਂ ਵੇਖ ਲਓ, ਦਸ ਸਾਲ ਰਾਜ ਸਰਕਾਰ ਅਕਾਲੀ ਦਲ ਦੀ ਸੇਵਾ ਕੀਤੀ ਆ ਪਾਰਟੀ ਸਾਡੀ ਨੇ ਪੰਜਾਬ 'ਚ, ਤੇ ਕੋਈ ਬੰਦਾ ਦੱਸ ਦੇ ਵੀ ਅਸੀਂ ਕਾਗਜ਼ ਕਟਾਏ ਹੋਣ, ਚਾਹੇ ਸਰਪੰਚੀ ਦੇ ਤੇ ਚਾਹੇ ਬਲਾਕ ਸੰਮਤੀ ਦੇ। ਕਾਂਗਰਸ ਵੇਲੇ ਵੀ ਸਾਰੇ ਕਾਗਜ਼ ਕਟਾਏ ਗਏ ਤੇ ਹੁਣ ਜੇ ਇਹ ਆਮ ਪਾਰਟੀ ਵਾਲੇ ਝਾੜੂ ਵਾਲੇ ਕਟਾਉਣਗੇ ਤੇ ਉਹਦੇ ਨਤੀਜੇ ਫਿਰ ਵੇਖ ਰਹੇ ਤਰਨ ਤਾਰਨ ਜੋ ਅਫਸਰਾਂ ਦਾ ਹਾਲ ਹੋਇਆ। ਇਸ ਕਰਕੇ ਚੋਣਾਂ ਹੋਣੀਆਂ ਚਾਹੀਦੀਆਂ। ਉਹਨਾਂ ਨੇ ਸਾਢੇ ਤਿੰਨ ਸਾਲ ਹੋ ਗਏ ਉਹਨਾਂ ਨੂੰ ਪੰਜਾਬ 'ਚ ਰਾਜ ਭਾਗ ਭੋਗਦਿਆਂ, ਆਪਣੀ ਡਿਵੈਲਪਮੈਂਟ ਤੇ ਆਪਣੇ ਕੰਮ ਕਾਰ ਤੇ ਉਹ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਨੇ ਜਾਂ ਜੋ ਕੁਝ ਵੀ ਕੀਤਾ ਉਹ ਤੇ ਚੋਣਾਂ ਲੜਨ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ, ਜੋ ਲੋਕੀ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਏਗਾ। ਵੋਟਰਾਂ ਨੂੰ ਤੇ ਉਹ ਬੇਨਤੀ ਹੈ ਵੀ ਜੋ ਪਿਛਲੇ ਸਮੇਂ ਜਦੋਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੇਵਾ ਰਹੀ ਆ ਪੰਜਾਬ ਵਿੱਚ, ਉਹਦੇ ਕੰਮਾਂ ਨੂੰ, ਉਹਨਾਂ ਦੇ ਡਿਵੈਲਪਮੈਂਟ ਨੂੰ, ਉਹਨਾਂ ਦੇ ਬੜੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਮੁੱਖ ਰੱਖਦਿਆਂ ਤੁਸੀਂ ਅਕਾਲੀ ਦਲ ਮਜ਼ਬੂਤ ਕਰੋ, ਕਿਉਂਕਿ ਇਹ ਜਿਹੜੀਆਂ ਚੋਣਾਂ ਨੇ ਇਹਦੇ ਵਿੱਚ ਮਜ਼ਬੂਤ ਜਿਹੜਾ ਹੋਣ ਦਾ ਇੱਕ ਇਹ ਸਾਡਾ ਜਿਹੜਾ ਇਹ ਮਸਲਾ ਜਿਹੜਾ ਇਹ ਹੱਲ ਹੋਣਾ, ਇਹ ਇੱਕ ਨੀਂਹ ਬੱਝਣੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ। ਇੱਕ ਇੱਕ ਵਰਕਰ ਸਾਰੇ ਸੱਦੇ ਨੇ ਵੀ ਤਗੜੇ ਹੋ ਕੇ ਤੱਕੜੀ ਨਿਸ਼ਾਨ ਦੇ ਜਿਹੜੇ ਸਾਡੇ ਬਲਾਕ ਸੰਮਤੀ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਇਹਨਾਂ ਨੂੰ ਜਿਤਾਓ।